ਲੇਖਾਂ ਵਿੱਚ ਵਿਛੋੜੇ ਰਹਿ ਗਏ, ਅੱਥਰੂ ਰੋ ਰੋ ਥੋੜੇ ਰਹਿ ਗਏ। ਲੇਖਾਂ ਵਿੱਚ ਵਿਛੋੜੇ ਰਹਿ ਗਏ, ਹਾਏ ਅੱਥਰੂ ਰੋ ਰੋ ਥੋੜੇ ਰਹਿ ਗਏ। ਇੱਕ ਨਾ ਮੰਨੀ ਉਹਨੇ ਮੇਰੀ, ਹਾਏ ਹੱਥ ਵੀ ਮੇਰੇ ਜੋੜੇ ਰਹਿ ਗਏ। ਬਾਰਿਸ਼ ਆਈ ਪਰ ਤੂੰ ਨਾ ਆਇਆ, ਓਏ ਬਾਰਿਸ਼ ਆਈ ਪਰ ਤੂੰ ਨਾ ਆਇਆ, ਗੁਲਾਬ ਦੇ ਫੁੱਲ ਵੀ ਤੋੜੇ ਰਹਿ ਗਏ। ਹੁਣ ਤੇ ਆ ਕੇ ਮਿਲ ਜਾ ਸਾਨੂੰ, ਹੁਣ ਤੇ ਆ ਕੇ ਮਿਲ ਜਾ ਸਾਨੂੰ, ਈਦ ਨੂੰ ਦਿਨ ਵੀ ਥੋੜੇ ਰਹਿ ਗਏ। ਹਾਏ ਈਦ ਨੂੰ ਦਿਨ ਵੀ ਥੋੜੇ ਰਹਿ ਗਏ। ਫੁੱਲ ਸੀ ਉਹਦੇ ਰਾਹ ਵਿੱਚ ਰੱਖੇ, ਸਾਡੇ ਰਾਹੀਂ ਰੋੜੇ ਰਹਿ ਗਏ। ਤੇ ਕਬੂਲ ਕਰੀ ਉਹਨੇ ਕਿਸੇ ਹੋਰ ਦੀ ਚਿੱਠੀ, ਕਬੂਲ ਕਰੀ ਉਹਨੇ ਕਿਸੇ ਹੋਰ ਦੀ ਚਿੱਠੀ, ਸਾਡੇ ਪੱਤਰ ਮੋੜੇ ਰਹਿ ਗਏ, ਸਾਡੇ ਪੱਤਰ ਮੋੜੇ ਰਹਿ ਗਏ। ਤੇ ਈਦ ਦੀ ਫਜ਼ਰੇ ਨਹੀਂ ਆਇਆ ਉਹ, ਹਾਰ ਫੁੱਲਾਂ ਦੇ ਜੋੜੇ ਰਹਿ ਗਏ। ਹੁਣ ਤੇ ਜ਼ਾਲਮਾਂ ਵਾਪਸ ਆਜਾ, ਹੁਣ ਤੇ ਜ਼ਾਲਮਾਂ ਵਾਪਸ ਆਜਾ, ਹਾਏ ਜ਼ਿੰਦਗੀ ਦੇ ਦਿਨ ਵੀ ਥੋੜੇ ਰਹਿ ਗਏ, ਜ਼ਿੰਦਗੀ ਦੇ ਦਿਨ ਵੀ ਥੋੜੇ ਰਹਿ ਗਏ। ਦੱਸ waris shah ਅਸੀਂ ਕੀ ਕਰੀਏ, ਸਾਡਾ ਕੋਈ ਨਾ ਪਾਵੇ ਮੁੱਲ। ਅਸੀਂ ਮਾਂ ਪਿਓ ਦੇ ਲਾਡਾਂ ਪਲੇ, ਤੇ ਅੱਜ ਗਏ ਮਿੱਟੀ ਦੇ ਵਿੱਚ ਰੁੱਲ। ਤੇ ਦੱਸ waris shah ਅਸੀਂ ਕੀ ਕਰੀਏ, ਸਾਡੇ ਸੀਨੇ ਦੇ ਵਿੱਚ ਕਿੱਲ, ਲੋਕਾਂ ਦੇ ਦਿਲਾਂ ਉੱਤੇ ਜ਼ਖਮ, ਤੇ ਸਾਡੇ ਜ਼ਖਮਾਂ ਦੇ ਵਿੱਚ ਦਿਲ। ਤੇ ਦੱਸ waris shah ਅਸੀਂ ਕੀ ਕਰੀਏ, ਸਾਡਾ ਕੋਈ ਨਾ ਪਾਵੇ ਮੁੱਲ। ਸਾਡੇ ਮੁੱਖ ਤੇ ਹਾਸੇ ਇੰਜ ਸਜਦੇ, ਜਿਵੇਂ ਕਬਰਾਂ ਉੱਤੇ ਫੁੱਲ, ਹਾਏ ਜਿਵੇਂ ਕਬਰਾਂ ਉੱਤੇ ਫੁੱਲ। ਰੱਬ ਲੱਭਣਾ ਨਹੀਂ ਕਿਧਰੇ ਹੋਰ ਬੁੱਲ੍ਹਿਆ, ਬੁੱਤ ਅੰਦਰੋਂ ਪਹਿਲੇ ਤਰੋੜ ਵੇ ਬੁੱਲ੍ਹਿਆ। ਇੰਜ ਮੁੱਕਦੀ ਨਹੀਂ ਜੱਗ ਦੀ ਦੌੜ ਬੁੱਲ੍ਹਿਆ, ਰੱਬ ਲਈ ਇਸ ਮੈਂ ਨੂੰ ਖੋਰ ਬੁੱਲ੍ਹਿਆ। ਗੱਲ ਸਮਝ ਲੈ ਤੇ ਕਰ ਲੈ ਗੌਰ ਬੁੱਲ੍ਹਿਆ, ਹੱਥੀਂ ਆਵੇ ਨਾ ਗੁਜ਼ਰਿਆ ਦੌਰ ਬੁੱਲ੍ਹਿਆ।
ਰੱਬ ਲੱਭਣਾ ਨਹੀਂ ਕਿਧਰੇ ਹੋਰ ਬੁੱਲ੍ਹਿਆ, ਬੁੱਤ ਅੰਦਰੋਂ ਪਹਿਲੇ ਤਰੋੜ ਵੇ ਬੁੱਲ੍ਹਿਆ, ਬੁੱਤ ਅੰਦਰੋਂ ਪਹਿਲੇ ਤਰੋੜ ਵੇ ਬੁੱਲ੍ਹਿਆ। ਬਾਦਸ਼ਾਹਾਂ ਨੂੰ ਇਸ਼ਕ ਉਜਾੜ ਦਿੰਦਾ, ਨਾ ਤਖਤ ਰਹਿੰਦੇ ਨਾ ਹੀ ਤਾਜ ਰਹਿੰਦੇ। ਜਿਹੜਾ ਫੁੱਲ ਖਿਲਦਾ ਆਖਰ ਉਹ ਸੁੱਕ ਜਾਂਦਾ, ਕਦੇ ਹੁਸਨ ਦੇ ਸਦਾ ਨਹੀਂ ਰਾਜ ਰਹਿੰਦੇ। ਰੋਗੀ ਇਸ਼ਕ ਦਾ ਕਦੇ ਨਹੀਂ ਠੀਕ ਹੁੰਦਾ, ਉਹ waris shah ਮੀਆਂ ਲੋਕੀ ਝੱਲੇ ਨੇ ਕਰਦੇ ਇਲਾਜ ਰਹਿੰਦੇ, ਲੋਕੀ ਝੱਲੇ ਨੇ ਕਰਦੇ ਇਲਾਜ ਰਹਿੰਦੇ। ਹੁਣ ਜੇ ਮਿਲੇ ਤਾਂ ਰੋਕ ਕੇ ਪੁੱਛਾਂ, ਵੇਖਿਆ ਈ ਕਦੇ ਆਪਣਾ ਹਾਲ? ਕਿੱਥੇ ਗਈ ਉਹ ਰੰਗਤ ਤੇਰੀ ਤੇ ਕਿੱਥੇ ਗਈ ਸੱਪਾਂ ਵਰਗੀ ਚਾਲ? ਗੱਲਾਂ ਕਰਦੀਆਂ ਗੂੜ੍ਹੀਆਂ ਅੱਖਾਂ, ਵਾ ਨਾਲ ਉੱਡ ਗਏ ਵਾਲ। ਕਿੱਥੇ ਗਿਆ ਉਹ ਠਾਠਾਂ ਮਾਰਦਾ, ਉਹ ਲਹੂ ਦਾ ਅੰਨ੍ਹਾ ਜ਼ੋਰ? ਸਾਹਾਂ ਵਰਗੀ ਗਰਮ ਜਵਾਨੀ, ਲੈ ਗਏ ਕਿਹੜੇ ਚੋਰ, ਹਾਏ ਲੈ ਗਏ ਕਿਹੜੇ ਚੋਰ। ਅਸੀਂ ਹਾਂ ਜੋਗੀ ਇਸ਼ਕ ਹਜ਼ੂਰ ਦੇ, ਤੇ ਸਾਡਾ ਬਹੁਤਾ ਔਖਾ ਹੈ ਜੋਗ। ਸਾਡੀ ਜਿੰਦ ਗਮਾਂ ਵਿੱਚ ਕੂਕਦੀ, ਸਾਨੂੰ ਲੱਗੇ ਡਾਢੇ ਰੋਗ। ਅਸੀਂ ਕਿਵੇਂ ਪੈਰੀਂ ਘੁੰਗਰੂ ਬੰਨ੍ਹੀਏ, ਸਾਨੂੰ ਨੱਚਣ ਦਾ ਨਹੀਂ ਚੱਜ। ਤੇ ਸਾਡਾ ਯਾਰ ਮਨਾਂ ਤੇ ਮੁਰਸ਼ਦਾ, ਤੂੰ ਰੱਖੇਂ ਸਾਡੀ ਲੱਜ। ਤੇ ਅਸੀਂ ਹਾਂ ਵਾਸੀ ਨਗਰ ਪ੍ਰੇਮ ਦੇ, ਸਾਡਾ ਮੁਲਕੋਂ ਦੂਰ ਹੈ ਦੇਸ਼। ਅਸੀਂ ਆਪਣੀ ਮੈਂ ਨੂੰ ਮਾਰਿਆ, ਅਸੀਂ ਜੋਗੀ ਬਦਲਿਆ ਭੇਸ। ਤੇ ਸਾਡੀ ਜਿੰਦੜੀ ਦਾ ਮੁੱਲ ਕੱਖ ਨਹੀਂ, ਸਾਡਾ ਤਾਂ ਸਭ ਕੁਝ ਸੋਹਣਾ ਯਾਰ। ਉਹ ਜਿਹਦੀ ਸੋਹਣੀ ਸੂਰਤ ਵੇਖ ਕੇ ਦਿੱਤਾ ਆਪਣਾ ਆਪ ਸੀ ਵਾਰ। ਤੇ ਸਾਨੂੰ ਚਾਹਤ ਉਹਦੇ ਮਿਲਣ ਦੀ, ਅਸੀਂ ਹੋਰ ਨਾ ਮੰਗਦੇ ਕੱਖ। ਅਸਾਂ ਰਹਿਣਾ ਹਰਦਮ ਯਾਰ ਦਾ, ਹਾਏ ਇੱਕ ਪਲ ਨਾ ਰਹਿਣਾ ਵੱਖ। ਤੇ ਅਸੀਂ ਹਾਂ ਜੋਗੀ ਇਸ਼ਕ ਹਜ਼ੂਰ ਦੇ, ਸਾਡਾ ਬਹੁਤਾ ਔਖਾ ਜੋਗ, ਸਾਡਾ ਬਹੁਤਾ ਔਖਾ ਜੋਗ। ਤੇ ਹੁੰਦਾ ਕੋਈ ਨਹੀਂ ਵਾਰਸ ਮਾੜਿਆਂ ਦਾ, ਕਦੀ ਸੱਦ ਕੇ ਵੇਖ ਆਪਣਿਆਂ ਨੂੰ। ਸਭ ਈਦਾਂ ਤੇ ਸ਼ਬਰਾਤਾਂ ਭੁੱਲ ਜਾਵੇਂਗਾ, ਕਦੀ ਅਜਮਾ ਕੇ ਵੇਖ ਤੂੰ ਆਪਣਿਆਂ ਨੂੰ, ਕਦੀ ਅਜਮਾ ਕੇ ਵੇਖ ਤੂੰ ਆਪਣਿਆਂ ਨੂੰ।
ਈਦ ਉਹਨਾਂ ਜਿਨ੍ਹਾਂ ਕੀਤੀ ਦੀਦ ਸੱਜਣ ਦੀ, ਬਿਨ ਦੀਦੋਂ ਈਦ ਨਾ ਕੋਈ। ਯਾਰ ਫਰੀਦਾ ਲੱਖ ਈਦ ਮਨਾਵਾਂ, ਜਦੋਂ ਮਿਲ ਜਾਵੇ ਵਿਛੜਿਆ ਮਾਹੀ, ਉਹ ਜਦੋਂ ਮਿਲ ਜਾਵੇ ਵਿਛੜਿਆ ਮਾਹੀ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।